ਪਰਮ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ,
ਆਜੋ ਆਜੋ ਮਹਾਰਾਜ।
ਸਤਿਕਾਰਯੋਗ ਤੁਹਾਡੇ ਬਹੁਤ ਹੀ ਹਰਮਨ ਪਿਆਰੇ ਐਮਐਲਏ ਸਰਦਾਰ ਹਰਦੇਵ ਸਿੰਘ ਲਾਡੀ ਜੀ, ਸਟੇਜ ਤੇ ਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਲੀਡਰ ਸਾਹਿਬਾਨ, ਪਤਵੰਤੇ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਮੈਨੂੰ ਤਾਂ ਲਾਡੀ ਸਾਹਿਬ ਨੇ ਕਿਹਾ ਸੀ ਵੀ ਆਪਾਂ ਨੇ ਜੀ ਵਰਕਰ ਮੀਟਿੰਗ ਕਰਨੀ ਹੈ। ਤੁਹਾਡੇ ਯਾਰ ਵਰਕਰ ਇੰਨੇ ਬੜੇ ਹੁੰਦੇ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਉਹ ਜਿਸ ਤਰ੍ਹਾਂ ਆ ਮੈਂ ਹੁਣ ਲੋਹੀਆਂ ਗਿਆ, ਲੋਹੀਆਂ ਵੀ ਇਸ ਤਰ੍ਹਾਂ ਹੀ ਠਾਠਾ ਮਾਰਦਾ ਇਕੱਠ। ਫਿਰ ਤੁਹਾਡੇ ਹੀ ਹਲਕੇ 'ਚ ਮਹਿਤਪੁਰ ਆ ਗਿਆ, ਉੱਥੇ ਵੀ ਇਸ ਤਰ੍ਹਾਂ ਹੀ ਕਹਿੰਦੇ ਵਰਕਰ ਮੀਟਿੰਗ ਹੈ ਉਸ ਬਲਾਕ ਦੀ। ਆਹ ਤੁਹਾਡੇ ਬਲਾਕ ਦੀ ਵਰਕਰ ਮੀਟਿੰਗ ਹੈ, ਮੈਨੂੰ ਤਾਂ ਰੈਲੀ ਲੱਗ ਰਹੀ ਹੈ। ਸੋ ਇਹ ਪਿਆਰ ਹੈ ਤੁਹਾਡਾ ਰਾਣਾ ਗੁਰਜੀਤ ਸਿੰਘ ਜੀ ਦੇ ਨਾਲ ਤੇ ਲਾਡੀ ਸਾਹਿਬ ਦੇ ਨਾਲ। ਲਾਡੀ ਜੀ ਨੇ ਇਸ ਹਲਕੇ ਨੂੰ ਆਪਣੀ ਮਿਹਨਤ ਦੇ ਨਾਲ, ਪਸੀਨੇ ਦੇ ਨਾਲ ਸਿੰਜਿਆ, ਤੁਹਾਡੇ ਨਾਲ ਖੜੇ ਹੋਏ, ਤੁਹਾਡੇ ਨਾਲ ਪਿਆਰ ਵਧਾਇਆ ਤੇ ਜਿਹੜਾ ਕਦੇ ਅਕਾਲੀ ਹਲਕਾ ਵੱਜਦਾ ਸੀ, ਅੱਜ ਕਾਂਗਰਸੀ ਹਲਕਾ ਵੱਜਦਾ। ਤੇ ਮਣਾ ਮੋਹੀ ਡਿਵੈਲਪਮੈਂਟ ਇੱਥੇ ਕਰਾਈ ਹੈ। ਮੇਰੇ ਪਾਸ ਬਤੌਰ ਮੰਤਰੀ ਭਾਈ ਜੀ ਪਿੱਛੇ ਨੂੰ ਜਾਨੇ ਮੰਤਰੀ ਸੀ, ਮੈਂ ਮੰਤਰੀ ਸੀ, ਜਦ ਵੀ ਆਉਂਦੇ ਸੀ ਇਲਾਕੇ ਦਾ ਕੰਮ ਲੈ ਕੇ ਆਉਣਾ।
ਸਾਰਿਆਂ ਨੇ ਕਹਿਣਾ ਕਹਿਣਾ
ਮੈਂ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀ। ਮੈਂ ਪੂਰੇ ਪੰਜਾਬ 'ਚ ਇੱਕੀ ਆਈਟੀਆਈਆਂ ਨਵੀਆਂ ਦਿੱਤੀਆਂ, ਜਿਨ੍ਹਾਂ ਚੋਂ ਇੱਕ ਇਹ ਲੈ ਕੇ ਆਏ। ਇਹ ਮੇਰੇ ਕਾਰ ਵਿੱਚ ਬੈਠੇ ਕਿਹਾ, ਆਉਂਦੇ ਜਾਂਦੇ ਕਿਹਾ, ਉਹਨਾਂ ਨੇ ਸਾਈਨ ਕਰਾ ਲੈਣੇ। ਇੱਕ ਦਿਨ ਮੇਰੀ ਕਾਰ 'ਚ ਬੈਠੇ ਕਹਿੰਦੇ, ਬਾਈ ਜੀ ਪੈਸੇ ਚਾਹੀਦੇ ਆ ਇਲਾਕੇ ਵਾਸਤੇ। ਤਿੰਨ ਮਹੀਨੇ ਤਾਂ ਮੈਂ ਬਣਿਆ, ਲੇਕਿਨ ਪੰਦਰਾਂ ਕਰੋੜ ਰੁਪਈਆ ਪਰ ਮੇਰੇ ਤੇ ਸਾਈਨ ਕਰਾ ਕੇ ਲਗਏ, ਜਿਹੜੇ ਤੁਹਾਡੇ ਪਿੰਡਾਂ 'ਚ ਵੰਡਿਆ ਗਿਆ। ਸੋ ਅਜਿਹੇ ਲੀਡਰ ਹਰ ਰਾਣਾ ਗੁਰਜੀਤ ਸਿੰਘ ਜੀ ਦਾ ਕਹਿਣੇ ਹੋਗਾ ਕਿਆ ਗੱਲ ਹੈ, ਉਹ ਕੋਈ ਕਿਤੇ ਦਾ ਜਰਨੈਲ, ਕੋਈ ਕਿ ਦੱਸਦਾ ਆਪਣੇ ਆਪ ਨੂੰ, ਕੋਈ ਕਿਤੇ ਦਾ, ਲੇਕਿਨ ਜੇ ਕੋਈ ਦੁਆਬੇ ਦਾ ਜਰਨੈਲ ਹੈ ਜਿਹਦੀ ਪੂਰੇ ਪੰਜਾਬ 'ਚ ਧਾਕ ਹੈ, ਤਾਂ ਉਹ ਰਾਣਾ ਗੁਰਜੀਤ ਸਿੰਘ।
ਰਾਣਾ ਗੁਰਜੀਤ ਸਿੰਘ।
ਸੋ ਅਜਿਹੇ ਲੀਡਰ ਤੁਹਾਨੂੰ ਮਿਲੇ ਹੋਏ ਹੈ। ਮੈਂ ਤਾਂ ਪਹਿਲੇ ਦਿਨ ਇਹ ਕਹਿਤਾ ਸੀ ਕਿ ਮੈਂ ਤਾਂ ਸੁਦਾਮਾ ਹੈ, ਤੁਸੀਂ ਕ੍ਰਿਸ਼ਨ ਬਣੋ, ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੈਨੂੰ ਕ੍ਰਿਸ਼ਨ ਬਣ ਕੇ ਸਾਂਭੋ।
ਮੈਂ ਸੇਵਕ ਹੈ ਤੁਹਾਡਾ, ਤੁਸੀਂ ਮਾਲਕ ਹੋ, ਮੈਂ ਤਾਂ ਸੇਵਕ ਬਣ ਕੇ ਆਇਆ, ਤੁਸੀਂ ਮੈਨੂੰ ਸਾਂਭੋ। ਦੁਆਬੇ ਦੇ ਨਾਲ ਮੇਰੇ ਬਾਪ ਦਾਦਿਆਂ ਦਾ, ਪੁਰਾਣੇ ਬਜ਼ੁਰਗਾਂ ਦਾ ਰਿਸ਼ਤਾ ਸੀ, ਇੱਥੇ ਰਹਿੰਦੇ ਸੀ। ਸਾਡੇ ਜਠੇਰੇ ਵੀ ਕੁਆਰ ਗੋਤ ਦੇ ਇੱਥੇ ਜਲੰਧਰ ਚ ਹੈ। ਸਾਡੇ ਉੱਥੇ ਦੇ ਪਿੰਡ ਤੋਂ ਵੀ ਹੁਣ ਜਠੇਰਿਆਂ ਦੇ ਮੱਥਾ ਟੇਕਣ ਆਉਂਦੇ ਸੀ ਤੇ ਅਸੀਂ ਪਿੰਡ ਰਹਿੰਦੇ ਸੀ, ਪਿੰਡ ਤੋਂ ਖਰੜ ਆ ਗਏ। ਖਰੜ ਦੇ ਵਿੱਚ ਮੈਂ ਐਮਸੀ ਨੂੰ ਖੜ ਗਿਆ ਤਾਂ ਕਹਿੰਦੇ ਜੀ ਇਹ ਪਿੰਡ ਤੋਂ ਆ ਕੇ ਖੜ ਗਿਆ। ਲੋਕਾਂ ਨੇ ਮੈਨੂੰ ਤਿੰਨ ਵਾਰ ਜਿਤਾਇਆ, ਮੈਂ ਉਹਨਾਂ ਦੇ ਵਿੱਚ ਰਹਿ ਕੇ ਸੇਵਾ ਕੀਤੀ। ਦੋ ਵਾਰ ਖਰੜ ਸ਼ਹਿਰ ਦਾ ਪ੍ਰਧਾਨ ਵੀ ਬਣਾਇਆ। ਫਿਰ ਮੈਂ ਉੱਥੇ ਤਿੰਨ ਵਾਰ ਐਮਐਲਏ ਬਣਾਇਆ ਔਰ ਮੈਂ ਉੱਥੇ ਰਹਿ ਕੇ ਸੇਵਾ ਕੀਤੀ। ਅੱਜ ਚਮਕੌਰ ਸਾਹਿਬ ਪੂਰੇ ਪੰਜਾਬ ਦਾ ਸਭ ਤੋਂ ਵਧੀਆ ਇਲਾਕਾ ਹੈ। ਤੇ ਹੁਣ ਮੈਂ ਉਰੇ ਆਇਆ, ਉਹ ਰਿਜ਼ਰਵ ਨਹੀਂ ਸੀਗਾ ਹਲਕਾ। ਹੁਣ ਉਰੇ ਵਾਲੇ ਰੌਲਾ ਪਾਉਂਦੇ ਜਿਹੜੇ ਵਿਰੋਧੀ ਹੈ, ਕਹਿੰਦੇ ਜੀ ਇਹ ਬਾਹਰ ਤੇ ਆ ਗਿਆ। ਲੇਕਿਨ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਸੇਵਾ ਕਰਨੀ ਹੈ, ਉਰੇ ਤੁਹਾਡੇ ਕੋਲ ਰਹੂੰਗਾ, ਭੱਜੂਗਾ ਨਹੀਂ ਤੇ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਮਿਲੇਗੀ। ਲਾਡੀ ਸਾਹਿਬ ਤੇ ਰਾਣਾ ਗੁਰਜੀਤ ਸਿੰਘ ਜੀ, ਜਿਨ੍ਹਾਂ ਨੇ ਮੇਰੀ ਸਿਫਾਰਿਸ਼ ਕੀਤੀ ਹੈ ਤੁਹਾਡੇ ਕਹੇ ਤੇ, ਇਹਨਾਂ ਨੂੰ ਕੋਈ ਉਲਾਂਭਾ ਨਹੀਂ ਆਊਗਾ ਕਿ ਚੰਨੀ ਕਿਸੇ ਨੂੰ। ਪੂਰਾ ਪੰਜਾਬ ਇਹਨਾਂ ਨੇ ਰਗੜਿਆ ਪਿਆ। ਉਹ ਮੈਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਦਿੱਲੀ ਦੇ ਆ ਕੇ ਲੁੱਟਣਗੇ ਸਾਡਾ ਪੈਸਾ। ਤਾਂ ਇਹਨਾਂ ਜਹਾਜ਼ ਲੱਖ ਰੁਪਏ ਘੰਟੇ ਦਾ ਖਰਚਾ ਸੀ ਜਹਾਜ਼ ਦਾ, ਉਹ ਤਾਂ ਹੁਣ ਮਾੜਾ ਸਾਹ ਆਇਆ ਜਿਹੜਾ ਜੇਲ੍ਹ ਚਲੇ ਗਏ। ਤੁਸੀਂ ਦੱਸੋ, ਹਜ਼ਾਰਾਂ ਕਰੋੜ ਰੁਪਏ ਦਾ ਘਪਲਾ ਸ਼ਰਾਬ ਦਾ, ਉਹਦੇ ਨਾਲੋਂ ਬੜਾ ਘਪਲਾ ਪੰਜਾਬ ਵਿੱਚ ਹੈ ਸ਼ਰਾਬ ਦਾ, ਜਿਹੜਾ ਜੇ ਖੁੱਲਣਾ ਹੈ। ਇਹ ਤਾਂ ਭਗਵੰਤ ਮਾਨ ਤਾਂ ਹੀ ਆਪਣਾ ਦਿਨ ਟਪਾਈ ਕਰ ਰਿਹਾ ਵੀ ਜੋ ਮਰਜ਼ੀ ਕਰਾਈ ਜਾਓ ਪੰਜਾਬ ਦੇ ਖਿਲਾਫ, ਪਰ ਮੇਰਾ ਸ਼ਰਾਬ ਵਾਲਾ ਘਪਲਾ ਨਾ ਛੇੜਿਓ। ਨਹੀਂ ਤੇ ਚਾਹੇ ਕਿਸਾਨਾਂ ਨੂੰ ਕਟਵਾ ਲਓ, ਚਾਹੇ ਗੋਲੀਆਂ ਮਰਵਾ ਲਓ, ਚਾਹੇ ਤੁਸੀਂ ਮਾਸਟਰ ਕਟਵਾ ਲਓ, ਚਾਹੇ ਜੋ ਮਰਜ਼ੀ ਕਰੋ ਪੰਜਾਬ ਦੇ ਖਿਲਾਫ, ਕਿਉਂਕਿ ਬੀਜੇਪੀ ਸਰਕਾਰ ਪੰਜਾਬ ਦੇ ਖਿਲਾਫ ਤਾਂ ਹੈ ਹੀ। ਪਹਿਲਾਂ ਜੰਮੂ ਕਸ਼ਮੀਰ ਦਾ ਰਾਜ ਖਤਮ ਕਰਤਾ, ਹੁਣ ਆਪਣੀ ਵਾਰੀ ਕਰਨੇ ਨੂੰ ਫਿਰਦੇ ਹੈ। ਇਹਨਾਂ ਲੋਕਾਂ ਨੇ ਅਸਲ ਦੇ ਵਿੱਚ ਕਿਸਾਨਾਂ ਨੂੰ ਕਿਉਂ ਕੁੱਟਦੇ ਆ ਕੇਂਦਰ ਵਾਲੇ? ਅਸਲ ਦੇ ਵਿੱਚ ਉਹ ਪੰਜਾਬ ਦੇ ਖਿਲਾਫ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਰੀੜ੍ਹ ਦੀ ਹੱਡੀ ਪੰਜਾਬ ਦਾ ਕਿਸਾਨ ਔਰ ਪੰਜਾਬ ਦਾ ਮਜ਼ਦੂਰ ਹੈ। ਇਹ ਰੀੜ੍ਹ ਦੀ ਹੱਡੀ ਤੋੜ ਦੋ, ਪੰਜਾਬ ਨਕਾਰਾ ਹੋ ਜਾਏਗਾ। ਬਾਜ਼ਾਰਾਂ 'ਚ ਰੌਣਕ ਆ ਜਾਂਦੀ ਹੈ ਜਦ ਫਸਲ ਆਉਂਦੀ ਹੈ। ਦੁਕਾਨਦਾਰ ਦੀ ਜ਼ਿਆਦਾ ਇਨਕਮ ਹੁੰਦੀ ਹੈ ਜਦ ਫਸਲ ਆਉਂਦੀ ਹੈ। ਇਹ ਜਿਹੜੇ ਫਸਲ ਦਾ ਅੰਨਦਾਤਾ ਹੈ ਨਾ ਕਿਸਾਨ ਸਾਡਾ, ਉਹਨੂੰ ਭਿਖਾਰੀ ਬਣਾਉਣ ਤੱਕ ਲੈ ਗਏ। ਉਹਦਾ ਨਾਮ ਖਤਮ ਕਰਨਾ ਚਾਹੁੰਦੇ, ਉਹਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ। ਸੋ ਸਤਿਕਾਰਯੋਗ ਵੀਰੋ, ਮੈਨੂੰ ਤਿੰਨ ਮਹੀਨੇ ਦਾ ਮੌਕਾ ਮਿਲਿਆ। ਤਿੰਨ ਮਹੀਨੇ ਦੇ ਵਿੱਚ ਮੈਂ ਡੇਰਾ ਬੱਲਾਂ ਨੂੰ ਪੱਚੀ ਕਰੋੜ ਰੁਪਏ ਦਾ ਚੈੱਕ ਦੇ ਕੇ ਗਿਆ।
ਇਹਨਾਂ ਨੇ ਵਾਪਸ ਪੈਸੇ ਲੈ ਲਏ। ਆ ਪਿੱਛੇ ਜੇ ਵੋਟਾਂ ਆਈਆਂ, ਫੇਰ ਉਹੀ ਚੈੱਕ ਲੈ ਕੇ ਆ ਗਏ। ਬਾਬਾ ਜੀ ਕਹਿੰਦੇ ਇਹ ਤਾਂ ਸਾਡੇ ਵਾਲਾ ਹੀ ਹੈ, ਤੁਸੀਂ ਦੱਸੋ ਕਿਆ ਕਹਿੰਦੇ। ਸੋ ਇਹਨਾਂ ਦੀ ਨੀਤ ਮਾੜੀ ਹੈ। ਮੈਂ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਫਗਵਾੜੇ 'ਚ ਉਹਨੂੰ ਦਸ ਕਰੋੜ ਰੁਪਈਆ ਦਿੱਤਾ। ਭਗਵਾਨ ਵਾਲਮੀਕ ਜੀ ਦਾ ਤੀਰਥ ਰਾਮ ਤੀਰਥ ਹੈ ਅੰਮ੍ਰਿਤਸਰ 'ਚ, ਉਹਨੂੰ ਅਠਾਈ ਕਰੋੜ ਰੁਪਏ ਦਿੱਤੇ। ਭਾਈ ਜੈਤਾ ਜੀ ਦੀ ਚੇਅਰ ਸਥਾਪਿਤ ਕੀਤੀ ਤੇ ਹਰ ਕੰਮ ਕੀਤਾ। ਕਿਸਾਨੀ ਦੇ ਵਿੱਚ ਬਾਰਾਂ ਹਜ਼ਾਰ ਘੱਟ ਪਹਿਲਾਂ ਮੁਆਵਜ਼ਾ ਹੁੰਦਾ ਸੀ ਤੇ ਮੈਂ ਸਤਾਰਾਂ ਹਜ਼ਾਰ ਕੀਤਾ। ਇਹ ਮੁੱਖ ਮੰਤਰੀ ਹੈ। ਇੱਕ ਦਿਨ ਕਿਸਾਨ ਯੂਨੀਅਨ ਦੇ ਲੀਡਰ ਨੇ ਬੋਲਿਆ, ਕਹਿੰਦਾ ਜਿਹੜਾ ਸਾਡਾ ਕਿਸਾਨ ਦਾ ਮੁੰਡਾ ਦੱਸਦਾ ਸੀ ਆਪਣੇ ਆਪ ਨੂੰ, ਉਹਨੇ ਤਾਂ ਸਾਨੂੰ ਕੁਝ ਵੀ ਨਹੀਂ ਦਿੱਤਾ, ਪੰਜੀ ਵੀ ਨਹੀਂ ਧਰੀ। ਇਹ ਇੱਕ ਮਜ਼ਦੂਰ ਦਾ ਮੁੰਡਾ ਆਇਆ ਸੀ ਜਿਹਨੇ ਸਾਨੂੰ ਸਤਾਰਾਂ ਹਜ਼ਾਰ ਦਾ ਮੁਆਵਜ਼ਾ ਦਿੱਤਾ ਜਦ ਨਰਮੇ ਦੀ ਫਸਲ ਖਰਾਬ ਹੋ ਗਈ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਮੇਰੇ ਖਿਲਾਫ ਕੈਂਡੀਡੇਟ ਖੜੇ ਹੈ, ਇੱਕ ਰਿੰਕੂ ਹੈ ਬੀਜੇਪੀ ਦੇ ਲਈ ਦੇਖਣਾ, ਉਹ ਪਹਿਲਾਂ ਕਾਂਗਰਸ ਵਿੱਚ ਸੀਗਾ, ਫਿਰ ਉਹ ਰਾਤੇ ਰਾਤ ਆਮ ਆਦਮੀ ਪਾਰਟੀ ਚਲੇ ਗਿਆ, ਉਹਨਾਂ ਦਾ ਐਮਪੀ ਵੀ ਬਣ ਗਿਆ, ਐਮਪੀ ਦੀ ਟਿਕਟ ਵੀ ਮਿਲ ਗਈ ਅਗਲੀ, ਉਹ ਟਿਕਟ ਸਮੇਤ ਹੁਣ ਬੀਜੇਪੀ ਦੇ ਲੜ ਰਿਹਾ। ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਇਹਨਾਂ ਦਾ। ਸਵੇਰ ਨੂੰ ਕੋਈ ਹੋਰ ਅੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੋਰ, ਸ਼ਾਮ ਨੂੰ ਕੋਈ ਹੋਰ। ਇੱਕ ਟੀਨੂ ਖੜਾ ਹੈ, ਉਹ ਪਹਿਲਾਂ ਬੀਐਸਪੀ ਚ ਦਾ, ਕਹਿੰਦਾ ਜੀ ਮੈਂ ਕਾਂਸ਼ੀ ਰਾਮ ਦਾ ਸਕਾ ਪੁੱਤ ਹੈ, ਫਿਰ ਆਪਣੇ ਬਾਪ ਨੂੰ ਧੋਖਾ ਦੇ ਗਿਆ, ਉਹ ਇੱਕ ਨਵੀਂ ਪਾਰਟੀ ਬਣਾ ਲਈ, ਉਹਨੇ ਚੱਲਣੀ ਉਹ ਕਿਹਾ ਸੀ। ਉਸ ਤੋਂ ਬਾਅਦ ਅਕਾਲੀ ਦਲ ਚ ਆ ਗਿਆ, ਫੇਰ ਕਹਿੰਦਾ ਮੇਰਾ ਪ੍ਰਕਾਸ਼ ਸਿੰਘ ਬਾਦਲ ਸਗਾ ਬਾਪ ਹੈ, ਸੁਖਬੀਰ ਦੇ ਮੁੰਡਾ ਅਸਲੀ ਮੁੰਡਾ ਮੈਂ ਹੀ ਹੈ। ਉਹਨਾਂ ਨੂੰ ਵੀ ਰਾਤੇ ਰਾਤ ਧੋਖਾ ਦੇ ਗਿਆ, ਹੁਣ ਆਮ ਆਦਮੀ ਪਾਰਟੀ ਚ ਆ ਗਿਆ। ਇਹਦਾ ਉਹ ਗੱਲ ਹੋ ਗਈ, ਪਹਿਲਾਂ ਰਿੰਕੂ ਟੀਮ ਟੀਨੂ ਹੈ ਕਿਹਾ ਹੈ, ਰਿੰਕੂ ਟੀਨੂ ਦਾ ਸਾਥ ਹੈ, ਤੁਸੀਂ ਪਿੱਠ ਤੇ ਖੜੇ ਹੋ, ਮੈਂ ਤੁਹਾਡੀ ਪੱਗ ਨੂੰ ਦਾਗ ਨਹੀਂ ਲੱਗਣ ਦਊਂਗਾ, ਤੁਹਾਨੂੰ ਇਹ ਵਿਸ਼ਵਾਸ ਦਵਾਉਂਦਾ।
ਟੀਨੂ ਟੀਨੂ ਜੀ ਚਰਨਜੀਤ ਸਿੰਘ ਚੰਨੀ, ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਰਾਣਾ ਗੁਰਜੀਤ ਸਿੰਘ ਜਿੰਦਾਬਾਦ। ਹਰਦੇਵ ਸਿੰਘ ਲਾਡੀ ਜਿੰਦਾਬਾਦ।
ਸਿਆਣੇ ਹਾਲਤ ਹੈ ਉਹਦੇ ਦੇ ਵੀ, ਜਿਹਨੂੰ ਇਹ ਕਹਿੰਦੇ ਆ ਵੀ ਅਸੀਂ ਹਸਪਤਾਲ ਬਹੁਤ ਵਧੀਆ ਬਣਾਤੇ, ਮੂਹਰੇ ਫੋਟੋ ਲਾ ਕੇ ਭਗਵੰਤ ਮਾਨ ਦੀ। ਯਾਰ ਮੇਰੀ ਗੱਲ ਸੁਣੋ, ਜਦ ਤੱਕ ਕਹਿੰਦਾ ਫੋਟੋ ਨਹੀਂ ਲਾਉਣੀਆਂ, ਇਹ ਕਹਿੰਦੀ ਉਹ ਗੱਲ ਤੁਹਾਨੂੰ ਸੁਣਾ ਦਿੰਦਾ ਭਗਵੰਤ ਮਾਨ ਦੀ। ਉਹ ਕਹਿੰਦੇ ਵੀ ਇਹ ਹਰ ਜਗ੍ਹਾ ਫੋਟੋ ਲਾ ਦਿੰਦੇ ਆ ਭਗਵੰਤ ਮਾਨ ਦੀ, ਹੁਣ ਇਹਨਾਂ ਨੇ ਭਾਂਡੇ ਵੰਡਣੇ ਆ, ਪਤੀਲਿਆਂ ਪਰ ਵੀ ਫੋਟੋ ਲਾਉਂਗੇ, ਤਾਂ ਬਾਕੀ ਹੋਰ ਜਿਹੜੇ ਤਵਿਆਂ ਕਿਆ ਇਹਦੇ ਤੂੰਬੀਆਂ ਜਿਹੜੇ ਆਪਣੇ ਗਲਾਸਾਂ ਪਰ ਵੀ ਫੋਟੋ ਲਾਉਂਗੇ। ਤਾਂ ਉਹਨੇ ਬਾਈ ਨੇ ਪੁੱਛ ਲਿਆ ਘਰ ਵਾਲੀ ਨੂੰ ਬਈ ਮਾਂਜਦਾ ਉਹ, ਤੁਸੀਂ ਭਾਂਡੇ ਮਾਂਜ ਲਏ? ਉਹ ਕਹਿੰਦੀ ਠਹਿਰ ਜਾ, ਹੁਣ ਚਾਰ ਤਰੀਕ ਨੂੰ ਵੋਟਾਂ ਆਉਣੀਆਂ, ਸਮੇਤ ਭਗਵੰਤ ਮਾਨ ਪਤੀਲਾ ਵੀ ਮਾਂਜ ਦੂੰਗਾ।
ਸੋ ਬਾਈ ਜੀ, ਮੈਂ ਤੁਹਾਨੂੰ ਆਖਿਰ ਦੇ ਵਿੱਚ ਬੇਨਤੀ ਕਰਨੀ ਹੈ ਕਿ ਇੱਕ ਪਾਸੇ ਉਹ ਤਾਕਤਾਂ ਹੈ ਜਿਹੜੀਆਂ ਪੰਜਾਬ ਨੂੰ ਦਬਾਉਣਾ ਚਾਹੁੰਦੀਆਂ, ਜਿਹੜੀਆਂ ਸਾਡੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ, ਜਿਹੜੀਆਂ ਸਾਡੀ ਦੁਕਾਨਦਾਰਾਂ ਦੀਆਂ ਦੁਕਾਨਾਂ ਖਤਮ ਕਰਨਾ ਚਾਹੁੰਦੀਆਂ, ਕਿਉਂਕਿ ਐਸਾ ਟੈਕਸ ਲਗਾਤਾ ਹੈ ਕਿ ਇੱਕ ਤਾਂ ਇਹਨਾਂ ਨੇ ਕਹਿਤਾ ਵੀ ਇਕੱਤੀ ਤਰੀਕ ਨੂੰ ਪੁਰਾਣੇ ਬਕਾਏ ਜੀਐਸਟੀ ਦੇ ਸਾਰੇ ਜਮ੍ਹਾਂ ਕਰੋ, ਨਹੀਂ ਤੁਹਾਡਾ ਕੰਮ ਬੰਦ। ਪੰਤਾਲੀ ਦਿਨਾਂ 'ਚ ਤੁਹਾਨੂੰ ਉਧਾਰ ਮੋੜਨਾ ਪਊਗਾ। ਦੁਕਾਨਦਾਰਾਂ ਨੂੰ ਤੰਗ ਕਰਤਾ, ਕਿਸਾਨੀ ਨੂੰ ਤੰਗ ਕਰਤਾ। ਤੇ ਆਹ ਸਾਡੀ ਉਰੇ ਵਾਲੀ ਸਰਕਾਰ, ਤੁਸੀਂ ਆ ਚਾਰ ਤਰੀਕ ਨੂੰ ਵੋਟਾਂ ਪਾਓਗੇ ਨੇ, ਇੱਕ ਮਹੀਨੇ ਦੇ ਵਿੱਚ ਵਿੱਚ ਤੋਤੀ ਹੋ ਜਾਣਾ। ਇੱਕ ਨੂੰ ਵੋਟਾਂ ਪਾਉਣੀਆਂ, ਚਾਰ ਨੂੰ ਰਿਜ਼ਲਟ ਆ ਜਾਣਾ, ਮਹੀਨੇ ਦੇ ਵਿੱਚ ਵਿੱਚ ਭਗਵੰਤ ਮਾਨ ਵਾਲਾ ਬਿਸਤਰਾ ਗੋਲ ਹੋ ਜਾਣਾ। ਤੇ ਆਪਾਂ ਨੇ ਤਕੜੇ ਹੋ ਕੇ ਇਸ ਏਰੀਏ ਦਾ ਵਿਕਾਸ ਕਰਾਉਣਾ, ਤੁਹਾਨੂੰ ਵਿਕਾਸ ਵਿੱਚ ਕਮੀ ਨਹੀਂ ਆਊਗੀ। ਮੈਂ ਤਾਂ ਖਾਲੀ ਕਾਗਜ਼ ਸਾਈਨ ਕਰਕੇ ਲਾਡੀ ਸ਼ੇਰੇ ਵਾਲੇ ਨੂੰ ਫੜਾ ਦੇਣੇ, ਉੱਪਰ ਜੋ ਮਰਜ਼ੀ ਲਿਖੀ ਜਾਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।